ਇੱਧਰ ਜੇ ਸਿੰਗਰ ਜਾਂ ਕਲਾਕਾਰ ਆਪਦੀ ਮਿਹਨਤ ਕਰਕੇ ਫੇਮ ਦੇ ਵਿੱਚ ਆਉਂਦੇ ਆ, ਤੇ ਕਈ ਵਾਰੀ ਕਈ ਬਾਬੇ ਆਪਦੇ ਹਰਕਤਾਂ ਕਰਕੇ ਹੀ ਫੇਮ ਦੇ ਵਿੱਚ ਆ ਜਾਂਦੇ ਆ। ਇੱਕ ਲੁਧਿਆਣੇ ਵਾਲਾ ਬਾਬਾ ਕਹਿੰਦੇ ਉਹ ਬੀਬੀ ਨੂੰ ਝਾਂਸਾ ਦੇ ਕੇ ਹੁਣ ਫੇਮ ਦੇ ਵਿੱਚ ਆਇਆ ਫਿਰਦਾ।
ਫੇਮ ਚ ਆਇਆ ਕਿ ਫਿੱਟੇ ਮੂੰਹ ਚ ਆਇਆ?
ਫਿੱਟੇ ਮੂੰਹ, ਬਸ ਉਹਨਾਂ ਦੀ ਫੇਮ ਫਿੱਟੇ ਮੂੰਹ ਹੀ ਫੇਮ ਹੈ ਉਹਨਾਂ ਦੀ।
ਨਹੀਂ ਨਹੀਂ ਨਹੀਂ, ਫੇਮ ਕਾਹਦਾ? ਦੇਖੋ, ਗੱਲ ਇਹ ਆ ਕਿ ਜੇਲ੍ਹ 'ਚ ਜਾਵੇਗਾ, ਉੱਥੇ ਅੱਡ ਸਾਰਾ ਕੁਝ ਬੰਦੋਬਸਤ ਕਰਨਾ ਪੈਣਾ, ਕਿੰਨਾ ਖਰਚਾ ਵਰਚਾ ਆ ਜਾਏਗਾ।
ਜੀ ਬਿਲਕੁਲ।
ਉੱਥੋਂ ਵੀ ਜਿਹੜਾ ਚੱਲਦਾ ਸੀਗਾ ਕੰਮ, ਉਹ ਵੀ ਉਹਨਾਂ ਨੇ ਗੁਰੂ ਸਾਹਿਬ ਦੇ ਸਰੂਪ ਉੱਥੋਂ ਐਸ ਜੀ ਪੀ ਸੀ ਵਾਲੇ ਜਾ ਕੇ ਤੇ ਚੁੱਕ ਲਿਆ। ਅਖਾੜਾ ਨਹਿਰ ਆ ਜਗਰਾਉਂ ਦੇ ਲਾਗੇ, ਜਗਰਾਉਂ ਤੋਂ ਸ਼ਾਇਦ ਰਾਏਕੋਟ ਨੂੰ ਜਾਂਦੇ ਆ, ਰਾਹ 'ਚ ਇਹਨੇ ਡੇਰਾ ਬਣਾਇਆ ਸੀਗਾ।
ਜੀ। ਹੂੰ
ਤਾਂ ਉਹਦੇ ਤੇ ਦੋਸ਼ ਇਹ ਲੱਗਿਆ ਬੀਬੀ ਕਿਸੇ ਨੇ ਕਿ ਮੇਰਾ ਦੋ ਤਿੰਨ ਸਾਲ ਸ਼ੋਸ਼ਣ ਕਰਦਾ ਰਿਹਾ ਕਿ ਸ਼ਾਦੀ ਕਰਾਂਗਾ ਤੇਰੇ ਨਾਲ, ਮੁੜ ਕੇ ਮੁੱਕਰ ਗਿਆ, ਮੇਰਾ ਨੰਬਰ ਵੀ ਬਲੌਕ ਲਿਸਟ 'ਚ ਪਾ ਦਿੱਤਾ।
ਜੀ ਹੂੰ
ਬਾਬੇ ਵੀ ਐਂ ਕਰ ਲੈਂਦੇ ਵੀ ਚਲੋ ਪਹਿਲੀ ਗੱਲ ਆ ਤੁਹਾਡੇ ਸਿਰ ਤੇ ਤਲਵਾਰ ਧਰੀ ਆ ਕਿ ਆਹ ਕਰੋ, ਫਿਰ ਵਾਅਦੇ ਕਰੋ, ਫਿਰ ਨੰਬਰ ਬਲੌਕ ਕਰੋ।
ਹੂੰ ਜੀ।
ਬਾਬੇ ਵੀ ਇਦਾਂ ਦੇ ਬੇਵਫਾ ਹੋਣ ਲੱਗ ਪਏ ਨੇ।
ਬਾਬਿਆਂ ਦੀ ਖੈਰ ਮੈਨੂੰ ਲੱਗਦਾ ਜ਼ਿਆਦਾ ਆਉਂਦੀਆਂ ਨੇ ਗੱਲਾਂ।
ਤੇ ਉਸ ਤੋਂ ਬਾਅਦ ਉਹ ਜੋ Amritpal Singh ਮਹਿਰੋਂ ਹੋਰੀਂ ਆ, ਉਹਨਾਂ ਨੇ ਇਹ ਮੁੱਦਾ ਚੁੱਕਿਆ ਤੇ ਦੱਸਦੇ ਆ ਕਿ ਉਹਨਾਂ ਦੇ ਨਾਲ ਸੈਟਿੰਗ ਕਰਨ ਨੂੰ ਫਿਰਦਾ ਸੀ, ਦਸ ਲੱਖ ਰੁਪਈਆ ਆਫਰ ਕੀਤਾ, ਉਹ ਕੋਈ ਵੀਡੀਓ ਵਗੈਰਾ ਵੀ ਉਹਨਾਂ ਦੇ ਕੋਲ ਹੋਣ ਦਾ ਉਹ ਦਾਅਵਾ ਕਰਦੇ ਨੇ।
ਜੀ ਹੂੰ ਜੀ।
ਤੇ ਉਸ ਤੋਂ ਬਾਅਦ ਫਿਰ ਇਹ ਮਾਮਲਾ ਪੁਲਿਸ ਕੋਲ, ਪੁਲਿਸ ਦਾ ਕੀ ਕੰਮ ਹੁੰਦਾ? ਦੇਖੋ, ਪੁਲਿਸ ਜ਼ਿਆਦਾ ਚੱਕਰਾਂ 'ਚ ਨਹੀਂ ਪੈਂਦੀ, ਇੱਕ ਵਾਰੀ ਐਫ ਆਈ ਆਰ ਕੱਟੀ, ਬੰਦਾ ਚੱਕਿਆ। ਹੁਣ ਇਹ ਤੇ ਹੈ ਕਿ ਦੋ ਤਿੰਨ ਸਾਲ ਤੋਂ ਸੰਬੰਧ 'ਚ ਸਨ, ਇਹ ਤੇ ਸਾਫ਼ ਆ ਖਬਰਾਂ ਰਾਹੀਂ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਹੁਣ ਅੱਗੇ ਦਾ ਕੀ ਮੈਟਰ ਆ, ਉਹ ਪੁਲਿਸ ਕੀ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਸੈਂਸਿਟਿਵ ਮਾਮਲੇ 'ਚ ਬੰਦਾ ਚੱਕਿਆ, ਚੱਲ ਬਈ, ਚਾਹੇ ਆਸਾ ਰਾਮ ਹੈ ਚਾਹੇ ਫਲਾਣਾ, ਚੱਲ ਬਈ, ਤਾਂ ਇਹਨੂੰ ਉਹਨਾਂ ਨੇ ਚੱਕ ਕੇ ਤੇ ਪਰਚੇ 'ਚ ਪਾ ਕੇ ਜੇਲ੍ਹ ਘਲਾ ਦੇਣਾ।
ਹੂੰ ਜੀ ਜੀ ਜੀ। ਹੂੰ ਹੂੰ ਹੂੰ
ਉਹ ਕਿਸੇ ਪਚੜੇ 'ਚ ਪੁਲਿਸ ਪੈਂਦੀ ਨਹੀਂ ਵੀ ਕੱਲ੍ਹ ਨੂੰ ਇੱਥੇ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਜਾਂ ਹੋਰ ਰੌਲਾ ਪਵੇਗਾ, ਧਰਨਾ ਮੁਜ਼ਾਹਰਾ ਨਾ ਹੋ ਜਾਵੇ।
ਜੀ ਜੀ। ਹੂੰ ਬਿਲਕੁਲ ਬਿਲਕੁਲ।
ਉਹ ਇਸ ਤਰ੍ਹਾਂ ਹੀ ਕਰਦੇ ਆ। ਤਾਂ ਹੁਣ ਤੂੰ ਨਿਬੜ ਆਪਣੀ।
ਧਾਰਮਿਕ ਮਾਮਲੇ 'ਚ ਉਹ ਵੀ ਜਲਦੀ ਬਾਹਰ ਨਿਕਲ ਜਾਂਦੇ ਆ।
ਹਾਂਜੀ, ਪਰ ਇਹ ਬਦਨਾਮੀ ਦਾ ਕਾਰਨ ਤੇ ਹੈ ਹੀ ਹੈ ਨਾ, ਬਦਨਾਮੀ ਤੇ ਹੁੰਦੀ ਹੈ ਨਾ।
ਜੀ ਬਿਲਕੁਲ।
ਹੋਰ ਵੀ ਜੋ ਇਸ ਤਰ੍ਹਾਂ ਦਾ ਕੰਮ ਕਰ ਚੱਲਦਾ ਹੈ, ਤੁਹਾਨੂੰ ਪਤਾ ਜਦੋਂ ਉਹ ਇੱਦਾਂ ਜਨਤਾ ਚਾਹੁੰਦਾ ਹੈ ਤਾਂ ਫਿਰ ਜਿਹੜੇ ਨਾਸਤਿਕ ਆ ਜਾਂ ਕਹਿ ਲਓ ਕਿ ਜਾਂ ਜਿਹੜੇ ਤਰਕਵਾਦੀ ਆ, ਉਹ ਫਿਰ ਇਹਨਾਂ ਚੀਜ਼ਾਂ ਨੂੰ ਕਹਿੰਦੇ ਆ ਕਿ ਬਈ ਆਹ ਆਹ ਹਾਲ ਆ ਤੁਹਾਡੇ ਤੇ।
ਹੂੰ ਜੀ। ਜਿਵੇਂ ਕਹਿੰਦੇ ਸਮਝਾਇਆ ਸੀ ਨਾ, ਆਖਿਆ ਸੀ ਨਾ ਕਿ ਭਾਈ ਬਚ ਕੇ ਰਹੋ ਇਹਨਾਂ ਚੀਜ਼ਾਂ ਤੋਂ, ਹਨਾ।
ਹਾਂਜੀ, ਉਹ ਤਾਂ ਚੀਜ਼ਾਂ ਚੱਲਦੀਆਂ ਨੇ ਭਾਈ। ਬਾਕੀ ਗੱਲ ਇਹ ਆ ਕਿ ਮੇਰੇ ਖਿਆਲ ਦੇ ਨਾਲ ਬਈ ਅਧਿਆਤਮ ਦੇ ਹੋਰ ਤੌਰ ਤਰੀਕੇ ਵਧੀਆ, ਗੁਰਬਾਣੀ ਨਾਲ ਜੁੜ ਲਓ, ਗੁਰੂ ਘਰਾਂ 'ਚ ਜਾਓ, ਮੱਥਾ ਟੇਕੋ, ਮੈਡੀਟੇਸ਼ਨ ਕਰਨਾ, ਮੈਡੀਟੇਸ਼ਨ ਆਪ ਹੀ ਕਰ ਲਓ ਯਾਰ ਬੈਠ ਕੇ, ਕਿੱਡਾ ਕੀ ਇਹ ਰਾਕਟ ਸਾਇੰਸ ਆ ਯਾਰ, ਕਿਹੜੇ ਚੱਕਰਾਂ 'ਚ।
ਜੀ ਬਿਲਕੁਲ ਜੀ। ਹੂੰ ਹੂੰ ਹੂੰ
ਮੈਂ ਵਾਰ-ਵਾਰ ਕਹਿੰਦਾ ਕਿ ਤੁਸੀਂ ਵੇਖਿਓ ਇਹ ਡੇਰਾਵਾਦ ਘਟਣਾ ਨਹੀਂ ਜੇ ਪੜ੍ਹਾਈ ਦੇ ਨਾਲ, ਇਹ ਵਧਣਾ ਹੀ ਵਧਣਾ, ਕਿਉਂਕਿ ਮਾਨਸਿਕ ਤੌਰ ਤੇ ਲੋਕੀ ਕਮਜ਼ੋਰ ਹੋ ਰਹੇ ਨੇ, ਦਿਨੋਂ ਦਿਨ ਮਾਨਸਿਕ ਤੌਰ ਤੇ ਕਮਜ਼ੋਰ ਹੋ ਰਹੇ।
ਜੀ।
ਔਰ ਜਿਹੜੇ ਲੋਕ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੇ ਆ ਨਾ, ਉਹਨਾਂ ਦਾ ਸ਼ੋਸ਼ਣ ਕਰਨ ਵਾਲੇ ਵਾਧੂ ਆ ਜਾਂਦੇ ਆ, ਵਾਧੂ ਆ ਜਾਂਦੇ ਆ, ਵੇਖੀ ਫਿਰ ਵਾਧੂ ਆ ਜਾਂਦੇ।
ਬਿਲਕੁਲ ਬਿਲਕੁਲ ਬਿਲਕੁਲ, ਉਹ ਮੌਕਾ ਮਿਲ ਜਾਂਦਾ ਉਹਨਾਂ ਨੂੰ, ਬਿਲਕੁਲ। ਜੀ ਜੀ। ਜੀਵੀ ਜੀ ਪੁੱਛ ਰਹੇ, ਕਹਿੰਦੇ ਖੇੜੀ ਵਾਲੇ ਬਾਬੇ ਦਾ ਕੀ ਬਣਿਆ?
ਕਿਹੜਾ ਜੀ?
ਖੇੜੀ ਵਾਲਾ ਬਾਬਾ ਪਿੱਛੇ ਜੇ ਆਪਾਂ ਕੀਤੀ।
ਗੁਰਵਿੰਦਰ ਸਿੰਘ ਖੇੜੀ ਵਾਲਾ। ਉਹ ਤਾਂ ਪਤਾ ਨਹੀਂ ਕਿਹੜੀ ਬੈਰਕ 'ਚ ਪਿਆ ਹੁਣ, ਕਿਹੜੀ ਜੇਲ੍ਹ 'ਚ ਆ, ਉਹ ਤੇ ਹੱਡ ਉੱਡ ਜੁੜਨੇ ਆ ਉਹਦੇ, ਫੇਰ ਉਹ ਖੇੜੀ ਵਾਲੇ ਬਾਬੇ ਨੂੰ ਜ਼ਮਾਨਤ ਮਿਲੇਗੀ, ਫੇਰ ਆਏਗਾ।
ਹਾਂਜੀ ਹਾਂਜੀ। ਜੀ ਜੀ ਜੀ।
ਸੱਟਾਂ ਵੀ ਕਾਫੀ ਨੇ ਨਾ, ਪਰ ਬਾਈ ਜੋ ਉਹਨੇ ਜੰਪ ਮਾਰਿਆ ਨਾ, ਮੈਂ ਤੇ ਮੈਂ ਤੇ ਬਾਈ ਵਾਕਿਆ ਕਮਾਲ ਕੀਤੀ, ਬਚ ਗਿਆ।
ਤੁਸੀਂ ਉਦੋਂ ਵੀ ਦੱਸਿਆ ਸੀ ਕਿ ਭਾਈ ਕਮਾਲ ਹੀ ਕੀਤੀ। ਹੂੰ
ਤੇ ਜੇ ਥੋੜੀ ਜਿਹੀ ਮਿਹਨਤ ਕਰਦਾ ਨਾ ਖੇੜੀ ਵਾਲਾ ਬਾਬਾ ਕਿਤੇ ਬਚਪਨ 'ਚ, ਤੇ ਇਹ ਹਾਈ ਜੰਪ ਦੇ ਵਿੱਚ ਬਹੁਤ ਗਾਂਹ ਤੱਕ ਜਾ ਸਕਦਾ ਸੀਗਾ।
ਹੂੰ
ਜਿੱਡੀ ਖੁੱਚ ਉੱਠੀ ਹੈ ਨਾ, ਵਾਕਿਆ ਕਮਾਲ ਹੈ, ਕਮਾਲ ਹੈ।
ਹੁਣ ਵੀ ਹਾਈ ਜੰਪ ਹੀ ਮਾਰਿਆ ਮਿੰਟੂ ਜੀ, ਕਿੱਥੋਂ ਕਿੱਥੇ, ਹੁਣ ਵੀ ਹਾਈ ਜੰਪ ਹੀ ਸਮਝੋ, ਪਰ ਉਹ ਖੇਤਰ ਹੋਰ ਹੋ ਗਿਆ, ਖੇਡਾਂ ਵਾਲੇ ਪਾਸੇ ਉਤਰ ਗਿਆ।
ਹਾਂਜੀ, ਹਾਂ, ਨਹੀਂ।
ਪੀਬੀ ਇਕੱਤੀ ਜੀ ਕਹਿ ਰਹੇ ਨੇ ਕਿ ਬਾਬੇ ਕਾਹਦੇ ਆ ਤਾਂ ਬਦਨਾਮ ਕਰਦੇ ਆ ਇਸ ਲਾਈਨ ਨੂੰ। ਲਾਈਨ ਕਿਹੜੀ ਹੈ ਜੀ? ਲਾਈਨ ਬਣੀ ਇਦਾਂ ਦੀ ਹੈ, ਅੱਜ ਕੱਲ੍ਹ ਸਿਸਟਮ ਹੀ ਇਹ ਚੱਲ ਰਿਹਾ, ਬਹੁਤੇ ਡੇਰਿਆਂ 'ਚ ਵੀ ਇਹੀ ਕੁਝ ਚੱਲ ਰਿਹਾ, ਜਸਵੀਰ ਸਿੰਘ ਕਹਿ ਰਹੇ ਆ।